ਦੇਖੋ ਬੇਸਿਕਲੀ ਛਾਪੇਮਾਰੀ ਆਪਾਂ ਇਹਨੂੰ ਘੱਟ ਕਹਿ ਸਕਦੇ ਹਾਂ ਅਸੀਂ ਫੂਡ ਸੇਫਟੀ ਮੈਜਰ ਦੇ ਹਿਸਾਬ ਨਾਲ ਅੱਜ ਪੰਜਾਬ ਸਰਕਾਰ ਦੀਆਂ ਜੋ ਹਦਾਇਤਾਂ ਸਾਡੇ ਵਿਜੀਲੈਂਸ ਅਫਸਰ ਸਾਡੇ ਚੀਫ ਡਾਇਰੈਕਟਰ ਸਾਹਿਬ ਨੇ ਜੀ ਨਗੇਸ਼ਵਰਾ ਜੀ ਔਰ ਨਵੇਂ ਸਾਡੇ ਐਸਐਸਪੀ ਸਾਹਿਬ ਆਨੇ ਰਾਜਪਾਲੀ ਉਹਨਾਂ ਦੇ ਹਦਾਇਤਾਂ ਅਨਸਾਰ ਅਸੀਂ ਅੱਜ ਫੂਡ ਸੇਫਟੀ ਅਫਸਰਜ਼ ਨੂੰ ਨਾਲ ਲੈ ਕੇ ਰਾਜਪੁਰਾ ਵੇਖੇ ਦੁਕਾਨਾਂ ਚੈੱਕ ਕਰ ਰਹੇ ਹਾਂ ਇਹਦਾ ਚੈਕਿੰਗ ਦਾ ਮਕਸਦ ਸਿਰਫ ਇਹ ਹੈ ਕਿ ਲੋਕਾਂ ਦੇ ਸਿਹਤ ਨਾਲ ਕੋਈ ਇਹੋ ਜਿਹਾ ਖਿਲਵਾੜ ਜੋ ਹੋ ਰਿਹਾ ਅੱਜ ਕੱਲ ਆਪਾਂ ਸਾਰੇ ਦੇਖ ਵੀ ਰਹੇ ਹਾਂ ਪੜ੍ਹ ਵੀ ਰਹੇ ਹਾਂ ਤੇ ਉਸ ਮੁਤਾਬਕ ਅਸੀਂ ਇਹਨਾਂ ਦੀ ਦਹੀਂ ਔਰ ਦੁੱਧ ਦੀ ਸੈਂਪਲਿੰਗ ਕਰਾਂਗੇ इवन ਪਨੀਰ ਦੀ ਤੇ ਉਹ ਸੈਂਪਲਿੰਗ ਕਰਕੇ ਅਸੀਂ ਇਹਨਾਂ ਦੀ ਲੈਬਰਾਟਰੀ ਭੇਜ ਕੇ ਦੇਖਾਂਗੇ ਵੀ ਇਸ ਚੀਜ਼ੇ ਕੋਈ ਗੜਬੜ ਹੈਗੀ ਆ ਤਾਂ ਉਸ ਅਨੁਸਾਰ ਸੇਫਟੀ ਫੂਡ ਦੇ ਜੋ ਐਕਟ ਕਹਿੰਦਾ ਹੈ ਉਸ ਮੁਤਾਬਕ ਇਹਨਾਂ ਤੇ ਕਾਰਵਾਈ ਕੀਤੀ ਜਾਊ ਸਰ ਕਿੰਨੇ ਦੁਕਾਨਾਂ ਚੈੱਕ ਕਰ ਸਕਦੇ ਹੋ ਉਥੋਂ ਦੀ ਕੀ ਸੈਂਪਲ ਮਿਲ ਸਕਦੇ ਦੇਖੋ ਹੁਣ ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਟਾਊਨ ਦੇ ਵਿੱਚ ਬਹਿਰੀ ਲਾਰੈਂਸ ਉਹਦੀ ਚੈਕਿੰਗ ਕਰਕੇ ਆਏ ਹਾਂ ਉਥੋਂ ਅਸੀਂ ਪਨੀਰ ਤੇ ਦਹੀਂ ਦੇ ਚਾਚਰ ਸਿੰਪਲ ਲਏ ਨੇ ਫਿਰ ਉਸ ਦੀ ਉਹ ਇਸ ਤਰ੍ਹਾਂ ਜਿਹੜੀ ਪ੍ਰੋਡਕਟਸ ਹੈ ਇਹੀ ਆਉਂਦਾ ਹੈ ਮਨ ਜਿਹੇ ਪੈਨਸੀਬਲ ਆਈਟਮਸ ਹੈਗੀਆਂ ਜਿਹੜੀਆਂ ਅਸੀਂ ਜਿਹੜਾ ਕੱਟਦਾ ਹੈ ਉਹ ਸਾਨੂੰ ਸਿੰਪਲੀ ਕਰਤਾ ਕੋਈ ਆਈਟਮ ਨਹੀਂ ਸਰ ਜਿਸ ਤਰ੍ਹਾਂ ਤੁਸੀਂ ਉਹ ਚੈਕਿੰਗ ਦੇ ਲਈ ਆਏ ਹੋ ਸਪਾਈ ਵਗੈਰਾ ਦਾ ਕਾਫੀ ਜਿਹੜਾ ਹੈ ਉਹ ਜਿਹੜਾ ਉਸ ਨੂੰ ਲੈ ਕੇ ਕੋਈ ਜਿਹੜੀ ਕਾਰਵਾਈ ਕੀਤੀ ਜਾਵੇ ਦੇਖੋ ਜਿਹੜਾ ਜੋ ਚੀਜ਼ ਸਾਡੇ ਪ੍ਰੂਵ ਚ ਅਸੀਂ ਉਹੀ ਕਰਨਾ ਜੋ ਸਫਾਈ ਵਗੈਰਾ ਦਾ ਉਹ ਫੂਡ ਸੇਫਟੀ ਵਾਲੇ ਦੇਖ ਰਹੇ ਨੇ ਉਹਨਾਂ ਨੇ ਦੇਖਿਆ ਵੀ ਔਰ ਬਹੁਤ ਮਾੜੀ ਹਾਲਤ ਹੈ ਇੱਥੇ ਇਸ ਜਗ੍ਹਾ ਤੇ ਤੇ ਉਹਨਾਂ ਦੇ ਕਹਿਣ ਅਨੁਸਾਰ ਉਹ ਉਸ ਚੀਜ਼ ਦਾ ਚਲਾਨ ਵੀ ਕਰਕੇ ਜਾਣਗੇ ਸਰ ਕੋਈ ਇਨਫਿਊਟਿਸਟਨਲੀ ਪਲਾਨ ਹੈ ਕਿ ਇਹ ਦੂਸਰੀ ਵਗਾਹ ਰਹੇਗੇ ਹੋਰ ਹੈਗੇ ਸਾਡੇ ਅਸਮੈਂਟਿਕ ਦੁੱਧ ਬਹੁਤ ਵੱਡੇ ਪੱਧਰ ਤੇ ਬਣ ਜਾਏਗਾ ਇਸ ਦੇ ਉਹਨਾਂ ਨੂੰ ਵੀ ਟੱਕ ਚ ਕਰਨ ਦੀ ਕੋਈ ਹੈਗੀ ਸਕੀਮ ਨਹੀਂ ਦੇਖੋ ਹੁਣ ਸਾਡੇ ਆਏ ਤੇ ਤੁਸੀਂ ਇਹ ਦੱਸ ਰਹੇ ਹੋ ਤੁਸੀਂ ਸੈਪਰੇਟ ਚਾਹੋ ਮਰਜੀ ਸਾਡਾ ਅਸੀਂ ਸਰ ਖਬਰ ਹੀ ਲਾ ਤੁਸੀਂ ਦੇਖੋ ਕਿ ਖਬਰ ਨਹੀਂ ਖਬਰ ਨਾਲ ਪਰਫੈਕਟਿਵ ਹੁੰਦਾ ਕਿ ਤੁਸੀਂ ਸਾਡੇ ਕੋਲ ਆਓ ਸਾਨੂੰ ਸਾਰੀ ਗੱਲ ਸਮਝਾਓ ਦੇਖੋ ਕਹਿਣ ਨੂੰ ਸਾਰੇ ਕਹਿ ਦਿੰਦੇ ਆ ਲੇਕਿਨ ਸਾਡੇ ਕੋਲ ਆ ਕੇ ਪੂਰਾ ਅਸੀਂ ਆਪਾਂ ਪਲਾਨ ਕਰਕੇ ਹੀ ਚੈੱਕ ਕਰ ਸਕਦੇ ਆ ਉਹ ਵੀ ਅਸੀਂ ਮਾਨਯੋਗ ਅਫਸਰਾਂ ਦੀ ਇਜਾਜ਼ਤ ਲੈਣ ਤੋਂ ਬਾਅਦ ਕਿਉਂ ਸਾਡੇ ਕਨਵੀਨਸ ਦੇ ਵਿੱਚ ਆਉਂਦਾ ਵਿੱਚ ਨਾ ਸਾਡੀ ਬੇਨਤੀ ਇਹ ਜਦੋਂ ਅਸੀਂ ਤੁਹਾਨੂੰ ਦੱਸਦੇ ਆ ਜੇ ਤੁਸੀਂ ਉਹ ਲੈਨੇਓ ਇੰਨੇ ਗੱਲ ਠੀਕ ਹੋ ਜਾਂਦੀਆਂ ਮੁਲਕੀ ਫਿਰ ਜਿਵੇਂ ਅੱਜ ਇੱਥੇ ਸੱਜੇ ਖਬੇ ਹੋਗੇ ਐਸਾ ਉੱਥੇ ਜੇ ਖਬੇ ਕਰਦੇ। ਦੇਖੋ ਜਿਹੜੀ ਦੁੱਧ ਦੀ ਗੱਲ ਕਰ ਰਹੇ ਹੋ ਅਨਸਰ ਇਹ ਹੋ ਨਹੀਂ ਸਕਦਾ ਕਿ ਸੱਜੇ ਖਬੇ ਹੋ ਜਾਣ ਕਿ ਉਹ ਦੁੱਧਰ ਹੋ ਜੀ ਆਉਣਾ ਮਾਰਕੀਟ ਸ। ਨਾ ਇਹ ਹੋ ਸਕਦਾ ਕਿ ਜੇ ਉਹ ਸਿੰਥੈਟਿਕ ਪਾਉਂਦੇ ਆ ਤਾਂ ਅਗਲੀ ਵਾਰ オリジナル ਲੈ ਆਉਣਗੇ। ਇਹ ਤਾਂ ਹੁਣ ਦੇਖੋ ਤੁਹਾਨੂੰ ਪਤਾ ਹੀ ਹੈ। ਕੀ ਹੋਟਲ ਆਈਟਮ ਜੀ ਵੀ ਹੋਟਲ ਦਾ ਕੰਦ ਮਿਲਦਾ ਹੈ। ਉਹਦਾ ਵੀ ਕੋਈ ਹੈਗਾ ਸਿਸਟਮ ਜਿਹੜੀ ਤੁਹਾਡੀ ਹੁਣੇ ਗੱਲਾਂ ਹੈਗੀਆਂ ਫਾਸਟ ਫੂਡ ਜਾਂ ਦੁੱਧ ਬਾਰੇ ਇਹਦੇ ਬਾਰੇ ਅਸੀਂ ਆਪਦੇ ਲੈਵਲ ਤੇ ਨਾ ਜੀ ਜਿਹੜਾ ਫੂਡ ਡਿਪਾਰਟਮੈਂਟ ਹੈਗਾ ਇਹ ਹੈਲਥ ਡਿਪਾਰਟਮੈਂਟ ਆ ਉਹਨਾਂ ਨੂੰ ਅਸੀਂ ਆਪਣੀ ਰਿਪੋਰਟ ਨਾਲ ਅਖੇ ਭੇਜਾਂਗੇ ਇਹ ਹੋਟਲ ਤੇ ਰੈਸਟੋਰੈਂਟ ਜਿਹੜੇ ਹੈਗੇ ਇੱਥੇ ਪਨੀਰ ਵੀ ਹੁੰਦਾ ਦੁੱਧ ਵੀ ਹੁੰਦਾ ਸਾਰਾ ਕੁਝ ਦਾ ਬਾਕੀ ਜਿਆਦਾ ਵੀ ਹੁੰਦੀਆਂ ਕਾਰੀਸ਼ੇਵਤ ਤੁਸੀਂ ਟਮਾਟਰ ਦੀ ਹਾਲਤ ਦੇਖਦੇ ਨਾ ਕਦੇ ਸਵੇਰੇ ਆ ਕੇ ਦੇਖ ਜਾਂਦੇ ਆ ਕਿ ਆ ਉਹ ਵੀ ਸਾਡੇ ਪ੍ਰੋਮੂਵ ਚ ਹੈ ਉਹ ਸਾਡੇ ਪ੍ਰੋਮੂਵ ਦੇ ਵਿੱਚ ਉਦੋਂ ਹੈ ਜਦੋਂ ਸਾਡੇ ਨਾਲ ਇਹ ਹੈਲਥ ਡਿਪਾਰਟਮੈਂਟ ਦੇ ਅਫੀਸ਼ੀਅਲਸ ਕੰਪਨੀ ਕਰਨਗੇ ਉਦੋਂ ਸਾਡੇ ਪ੍ਰੋਮੂਵ ਚ ਨਹੀਂ ਸਭ ਸੈਂਪਲ